ਲੈ ਚੱਲ ਕੇਰਾ ਤਾਂ ਪਾਣੀ ਵੱਢਿਆ ਗਿਆ, ਜਦੋਂ ਮੁੜ ਕੇ ਜਾਵਾਂਗੇ ਉਦੋਂ ਨੂੰ ਰਮ ਜੂ। ਲੈ ਉਹ ਬੈਠਾ ਲਿਆਈ, ਇਹ ਕਾਹਨੂੰ ਟਲਦਾ ਹੈ? ਲੈ ਦੱਸ, ਪਹਿਲਾਂ ਤਾਂ ਉਹਦੀ ਮਾਂ ਨਾਲ ਕਰਦੇ ਆਂ ਗੱਲ। ਕਿਉਂ ਬਹਾਤੀ ਲਿਆ ਕੇ। ਲਿਆਇਆ, ਲਿਆ ਕੇ ਬਹਾਤੀ।
ਆਹੋ, ਬਹਾ ਤਾਂ ਦਿੱਤੀ। ਮੈਨੂੰ ਤਾਂ ਬੋਲਣ ਦਾ ਵੀ ਸੂਰ ਨਹੀਂ, ਹੋਰ ਹੀ ਬੋਲਦੀ ਐ ਤਾਂ ਗੱਲਾਂ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਲੱਗਦਾ ਵੀ ਕੀ ਬੋਲਦੀ ਐ। ਨਾਲੇ ਤੱਤਾ ਠੰਡਾ ਸੌ ਪਰਖਦੀ ਐ, ਕੰਚ ਦੇ ਸਟੀਲ ਦੇ ਗਲਾਸ ਪਰਖਦੀ ਐ।
ਕੁਛ ਖੁੱਲ ਗਿਆ ਅੱਖਾਂ, ਹਜੇ ਤਾਂ ਤੂੰ ਦੇਖੀ ਚੱਲ, ਅੱਗੇ ਦੇਖ ਹੁਣ ਕਹਿੰਦੇ ਕੀ ਨੇ। ਮੈਂ ਤਾਂ ਕਹਿੰਦਾ ਇਹਨਾਂ ਨੂੰ ਕਹਿ ਨਿਕਲੋ ਬਾਹਰ ਤੋਂ।
ਕੋਈ ਨਾ, ਮਗਰੋਂ ਮੁੰਡੇ ਨੂੰ ਸਮਝਾ ਦਿਆਂਗੇ ਵੀ ਐਂ ਤਾਂ ਦੇਖ ਲੈ ਵੱਡਿਆਂ ਮੂਹਰੇ ਕਿਵੇਂ ਬੋਲੀਦਾ ਹੈ, ਵੀ ਆਹ ਕਿਵੇਂ ਬੋਲਦੀ ਐ, ਇਹ ਕੱਟ ਲੂਗੀ ਆਪਣੇ ਨਾਲ। ਕੋਈ ਨਾ, ਮਾੜਾ ਜਿਹਾ ਸ਼ਾਂਤ ਰਹੀਂ ਚੰਗਾ, ਫਿਰ ਇੱਕ ਲਗਤ ਗੱਲ ਭਖ ਜਾਂਦੀ ਹੁੰਦੀ ਐ। ਆ ਜਾ।
ਹੁਣ ਮੈਂ ਨਹੀਂ ਗੱਲ ਗੁੱਲ ਕਰਦਾ ਇਹਦੇ ਨਾਲ।
ਵੀ ਗੱਲ ਕਰਨ ਨੂੰ ਕੌਣ ਕਹਿੰਦਾ ਹੈ? ਉਹ ਕਿਹੜਾ ਸਿੱਧੇ ਮੂੰਹ ਗੱਲ ਕਰਦੀ ਐ, ਉਹ ਤਾਂ ਹੋਰ ਹੀ ਅੰਗਰੇਜ਼ੀ ਪੜ੍ਹਦੀ ਆ।
ਡੈਡੀ।
ਹੈਲੋ ਅੰਕਲ ਜੀ।
ਨਹੀਂ ਪਤਾ ਸਿਰ ਬਹੁਤ ਸਿਰ ਮੇਰੇ ਕੋਲ ਤਾਂ ਅੱਖਾਂ ਕੱਢਦਾ ਜਿਵੇਂ ਮੈਂ ਪਸੰਦ ਕਰੀ ਇਹ।
ਹੋਰ ਪੁੱਤ ਤਕੜੀ ਹੈ?
ਹਾਂਜੀ। ਪਾਣੀ।
ਜ਼ਿਆਦਾ ਗਰਮ ਤਾਂ ਨਹੀਂ ਸੀ ਹੁਣ?
ਥੋੜਾ ਜ਼ਿਆਦਾ ਹੀ ਹੈ, ਚਲੋ ਕੋਈ ਗੱਲ ਨਹੀਂ।
ਹੋਰ ਖਾਣਾ ਪੀਣਾ ਤਾਂ ਨਹੀਂ ਕੁਛ?
ਨਹੀਂ, ਖਾਵਾਂਗੇ ਤਾਂ ਬਾਅਦ ਚੋਂ, ਪਹਿਲਾਂ ਦੱਸੋ। ਆਂਟੀ ਜੀ, ਮੈਨੂੰ ਨਾ ਤੁਹਾਡਾ ਘਰ ਬਹੁਤ ਸੋਹਣਾ ਲੱਗਿਆ।
ਅੱਛਾ ਪੁੱਤ।
ਹਾਂਜੀ, ਤੁਸੀਂ ਵੀ ਬਹੁਤ ਸੋਹਣੇ ਦੋਵੇਂ ਜਣੇ।
ਦੇਖ ਲੈ ਪੁੱਤ, ਨਾਲੇ ਆਹ ਤੁਹਾਡੇ ਵਾਲੀਆਂ ਗੱਲਾਂ ਨਹੀਂ ਸੀਗੀਆਂ ਸਾਡੇ ਵੇਲੇ।
ਨਾਲੇ ਭਾਈ ਸਾਡੇ ਮਾਪਿਓ ਨੇ ਤਾਂ ਨਾ ਜਿਵੇਂ ਵਿਆਹ ਕੀਤਾ ਉਵੇਂ ਹੀ ਹੋ ਗਿਆ, ਅਸੀਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਾਇਆ।
ਅੰਕਲ ਜੀ, ਐਕਚੁਅਲੀ ਪਹਿਲਾਂ ਨਾ ਲੋਕ ਨੈਰੋ ਮਾਈਂਡਡ ਹੁੰਦੇ ਸੀ, ਅਸੀਂ ਆ ਓਪਨ ਮਾਈਂਡਡ। ਨਾਲੇ ਹੁਣ ਅਰੇਂਜ ਮੈਰਿਜ ਕਰਾਉਂਦਾ ਵੀ ਕੌਣ ਹੈ, ਸਾਰੇ ਲਵ ਮੈਰਿਜ ਤਾਂ ਕਰਾਉਂਦੇ ਨੇ।
ਲਵਪ੍ਰੀਤ। ਮੰਮਾ, ਹੁਣ ਪੁੱਛ ਲਓ ਜੋ ਕੁਛ ਪੁੱਛਣਾ ਤੁਸੀਂ।
ਪੁੱਤ, ਚੁੱਲ੍ਹੇ ਲਿਪਣੇ ਆਉਂਦੇ ਆ? ਸਾਗ ਬਣਾ ਲੈਣੀ ਆ?
ਨਹੀਂ, ਫਿਲਹਾਲ ਤੇ ਆਂਟੀ ਜੀ ਮੈਨੂੰ ਸਿਰਫ ਮੈਗੀ ਬਣਾਉਣੀ ਆਉਂਦੀ ਆ। ਹਾਂ, ਪਰ ਮੇਰੀ ਮੰਮੀ ਨੇ ਮੇਰੇ ਨਾਲ ਪ੍ਰੋਮਿਸ ਕੀਤਾ ਵੀ ਮੇਰੀ ਮੈਰਿਜ ਤੋਂ ਪਹਿਲਾਂ ਨਾ ਮੈਨੂੰ ਸਾਰੇ ਕੰਮ ਸਿਖਾ ਦੇਣਗੇ ਉਹ।
ਸਿਖਾ ਦੇਣਗੇ ਮੰਮੀ ਹੁਣ ਜਦੋਂ ਕਹਿ ਹੀ ਦਿੱਤਾ।
ਹਾਂ, ਕੋਈ ਨਾ ਚੱਲ। ਤੇ ਨਾਲੇ ਪੁੱਤ, ਮੱਕੀ ਦੀਆਂ ਰੋਟੀਆਂ ਵੀ ਸਿੱਖ ਲਈ ਲਾਉਣੀਆਂ।
ਪਰ ਮੱਕੀ ਦੀ ਰੋਟੀ ਤਾਂ ਮੈਨੂੰ ਖਾਣੀ ਵੀ ਨਹੀਂ ਵਧੀਆ ਲੱਗਦੀ।
ਕੋਈ ਨਾ ਪੁੱਤ, ਤੁਹਾਡੇ ਡੈਡੀ ਤਾਂ ਮੱਕੀ ਦੀ ਹੀ ਖਾਂਦਾ ਹੈ।
ਅੱਛਾ।
ਹਾਂ ਪੁੱਤ, ਮੈਂ ਬਾਹਲੇ ਚਾਅ ਨਾਲ ਖਾਣਾ ਮੱਕੀ।
ਉਹ ਮੰਮੀ ਜੀ, ਉਹ ਤਾਂ ਤੁਸੀਂ ਵੀ ਸਿਖਾ ਦੋਗੇ ਮੈਨੂੰ ਵਿਆਹ ਤੋਂ ਬਾਅਦ।
ਚੱਲ ਕੋਈ ਨਾ, ਮੈਂ ਸਿਖਾ ਦੂੰ।
ਮੰਮਾ ਸਿਖਾ ਦੇਣਗੇ, ਮੰਮਾ ਬਹੁਤ ਟੇਸਟੀ ਬਣਾਉਂਦੇ ਆ। ਹੋਰ ਡੈਡੀ, ਤੁਸੀਂ ਕੁਝ ਪੁੱਛਣਾ ਹੋਵੇ?
ਬਸ ਠੀਕ ਆ ਪੁੱਤ, ਜਿਵੇਂ ਤੈਨੂੰ ਠੀਕ ਲੱਗਦਾ।
ਪੜ੍ਹਾਈ ਵਗੈਰਾ ਬਾਰੇ?
ਪੁੱਤ, ਉਹ ਤਾਂ ਪੜ੍ਹਾਈ ਦਾ ਤੈਨੂੰ ਪਤਾ ਹੈ ਇਹ ਗੱਲਾਂ ਦਾ, ਮੈਂ ਤਾਂ ਚੁੱਲ੍ਹੇ ਵਾਲੀਆਂ ਗੱਲਾਂ ਪੁੱਛ ਲਈਆਂ।
ਜੀ ਮੈਂ ਪੋਸਟ ਗ੍ਰੈਜੂਏਟਡ ਆ।
ਉਹ ਕੀ ਹੁੰਦਾ ਪੁੱਤ?
ਜਿਹੜੀ ਸਟੱਡੀ ਮੈਂ ਕਰੀ ਜਾਂਦਾ ਉਹੀ ਕਰੀ ਜਾਂਦੇ ਆ।
ਅੱਛਾ।
ਕਲਾਸਮੇਟ ਹੀ ਆ ਅਸੀਂ।
ਪੁੱਤ, ਜੇ ਤੈਂ ਕੁਛ ਪੁੱਛਣਾ ਸਾਡੇ ਬਾਰੇ, ਉਹ ਵੀ ਪੁੱਛ ਲੈ।
ਨਹੀਂ ਨਹੀਂ ਆਂਟੀ ਜੀ, ਪੁੱਛਣਾ ਤੇ ਮੈਂ ਹੈ ਨਹੀਂ ਕੁਛ ਵੀ। ਮੈਂ ਤਾਂ ਨਾ ਜਸਟ ਤੁਹਾਨੂੰ ਐਵੇਂ ਦੱਸਣਾ ਸੀਗਾ ਵੀ ਆਫਟਰ ਮੈਰਿਜ ਅਸੀਂ ਦੋਵੇਂ ਜਣੇ ਮੋਹਾਲੀ ਰਿਹਾ ਕਰਾਂਗੇ।
ਚਲੋ ਜੀ, ਚਾਹ ਲਿਆਉਣਾ ਬਣਾ ਕੇ।
ਅੰਕਲ ਜੀ, ਤੁਸੀਂ ਵੀ ਚਾਹ ਬਣਾਓਗੇ?
ਮੈਂ ਚਾਹ ਨਹੀਂ ਬਣਾਉਂਦਾ, ਮੈਂ ਚਾਹ ਫੜਾ ਦੂੰਗਾ ਭਾਈ ਤੁਹਾਨੂੰ।
ਚਲੋ ਚਲੋ ਚਲੋ।
ਉਹ ਪ੍ਰੀਤ, ਤੈਨੂੰ ਨਹੀਂ ਪਤਾ, ਇਹ ਪਿੰਡ ਦੇ ਲੋਕ ਨੇ ਆ ਹੁਣ।
ਯਾਰ ਇੰਨੇ ਨੈਰੋ ਮਾਈਂਡਡ, ਐਵੇਂ ਕਰਨ ਨਾਲ ਕੀ ਹੋ ਗਿਆ?
ਉਹ ਪਿੰਡ 'ਚ ਤੈਨੂੰ ਕੀ ਪਤਾ, 100 ਗੱਲਾਂ ਬਣਾ ਲੈਂਦੇ ਨੇ। ਆ ਹੁਣ ਮੇਰੀ ਬੇਬੇ ਤੇ ਬਾਪੂ ਦੇਖੀ ਮੇਰੀ ਕਲਾਸ ਨੂੰ।
ਉਹ ਸੱਚ, ਤੁਹਾਡੀ ਮੰਮੀ ਨੂੰ ਕਹਿ ਦੋ ਮੈਂ ਚਾਹ ਤਾਂ ਪੀਂਦੀ ਨਹੀਂ, ਬਣਾਉਣ ਨਾ।
ਚੱਲ ਕੋਈ ਨਾ, ਹੁਣ ਤਾਂ ਉਹ ਬਣਾ ਕੇ ਲਿਆਉਣਗੇ। ਪਿੰਡਾਂ 'ਚ ਇੱਕ ਤਾਂ ਚੀਜ਼ ਹੈ ਜਿਹੜੀ 2-2 ਘੰਟੇ ਬਾਅਦ ਰੱਖ ਲੈਂਦੇ ਨੇ। ਚੱਲ ਮੈਂ ਮੰਮੀ ਨੂੰ ਬੁਲਾਉਣਾ। ਬੇਬੇ!
ਮੇਰੀ ਗੱਲ ਸੁਣੋ, ਇਸ ਹਿਸਾਬ ਨਾਲ ਤਾਂ ਫਿਰ ਆਪਾਂ ਚੰਡੀਗੜ੍ਹ ਜਾ ਹੀ ਨਹੀਂ ਸਕਦੇ ਯਾਰ ਆਫਟਰ ਮੈਰਿਜ।
ਕੋਈ ਨਹੀਂ, ਵਗ ਜਾਂਗੇ ਆਪਾਂ, ਮੈਂ ਮਨਾ ਲੂੰਗਾ।
ਪ੍ਰੋਮਿਸ?
ਹਾਂ ਹਾਂ, ਕੋਈ ਗੱਲ ਨਹੀਂ। ਬਾਪੂ, ਬੇਬੇ ਆਇਓ।
ਕਿਉਂ ਭਗਵਾਨੇ, ਕੀ ਲੱਗਦਾ ਤੈਨੂੰ ਇਹ?
ਹਾਏ ਹਾਏ, ਹੇ ਵਾਹਿਗੁਰੂ, ਮੈਂ ਤਾਂ ਅੰਨ੍ਹੀ ਹੋਣ ਵਾਲੀ ਹੋ ਗਈ। ਆਪਾਂ ਤਾਂ ਉਹੀ ਗੱਲ ਹੈ, ਇਕੱਠੇ ਬੈਠਣ 'ਚ ਸ਼ਰਮ ਮੰਨਦੇ ਆ, ਇਹ ਤਾਂ ਭੋਰਾ ਸ਼ਰਮ ਨਹੀਂ ਮੰਨਦੇ।
ਤੇ ਫਿਰ ਦੇਖ ਲੈ, ਨਾਲੇ ਹਜੇ ਪਹਿਲੀ ਵਾਰ ਆ ਕੇ ਤੂੰ ਗੱਲਬਾਤ ਤਾਂ ਕਰ ਲੈ, ਤੂੰ ਕਹੇ ਜੇ ਚੱਜ ਕਰਨ ਲੱਗ ਗਈ। ਤੂੰ ਇਹਨਾਂ ਨੂੰ ਕਹਿ ਜਾਓ ਸਾਡੇ ਘਰੋਂ।
ਕੋਈ ਨਾ, ਗੱਲ ਸੁਣ ਮੇਰੀ, ਆ ਮੁੰਡੇ ਜਿਹਨੂੰ ਸਮਝਾਉਂਦੇ ਆ, ਭਾਈ ਇਹ ਕੰਮ ਆਪਣੇ ਘਰ 'ਚ ਤਾਂ ਨਹੀਂ ਚੱਲਦੀ ਇਹ ਜੀ ਗੱਲ, ਤੇ ਨਾਲੇ ਮੈਨੂੰ ਤਾਂ ਭੋਰਾ ਹੀ ਗੱਲ ਨਹੀਂ ਜਚੀ, ਇਹ ਘਰਾਣੇ ਘਰ ਦੀ ਲੱਗਦੀ ਹੈ ਕਿਤੇ।
ਹਾਂ, ਬਸ ਤੈਨੂੰ ਮੈਂ ਕਹਿਣਾ ਵੀ ਇਹਨੇ ਤੈਨੂੰ ਗੁਲਗੁਲੇ ਨਹੀਂ ਦੇਣੇ।
ਨਾਲੇ ਬੋਲਣ ਨੂੰ ਦੇਖ ਲੈ, ਮਾਂ ਨਹੀਂ, ਮੰਮੀ ਨਹੀਂ, ਆਖੇ ਆਂਟੀ। ਲੈ।
ਚੱਲ ਬੁਲਾ ਉਹਨੂੰ ਮੁੰਡੇ ਨੂੰ, ਉਹਨੂੰ ਕਹਿ ਟੱਕਰ ਇਹਨੂੰ ਇੱਥੋਂ।
ਹਾਏ ਹਾਏ, ਮੇਰਾ ਤਾਂ ਬਲੱਡ ਵੱਧ ਗਿਆ ਨਾਲ ਦੀ ਨਾਲ। ਵਾਹਿਗੁਰੂ। veerinder ਪੁੱਤ,
ਬੇਬੇ।
ਉਰੇ ਆ ਪੁੱਤ।
ਹਾਂਜੀ, ਆਇਆ।
ਮੇਰਾ ਤਾਂ ਜੀ ਕਰਦਾ ਮੂੰਹ ਕੁੱਟ ਦਿਆਂ ਛੋਕਰੇ ਜੇ ਦਾ।
ਹਾਂ ਬੇਬੇ।
ਹਾਏ ਹਾਏ ਬੇ, ਆਈ ਨੂੰ ਵੀ ਆਏਗਾ ਤੂੰ?
ਕਿਉਂ, ਇਹਨੂੰ ਕੀ ਹੋਇਆ?
ਕੀ ਆ ਇਹ ਓਏ ਹੋਇਆ?
ਪੁੱਤ,
ਉਹ ਤੈਨੂੰ ਚੰਗਾ ਲੱਗਦਾ ਇਹ ਜਾਂ ਕੁਛ?
ਹੱਥ ਬਣਾ ਲੈ, ਕੋਈ ਕਾੜ ਕਰਤੂਤ ਦੀ ਕੁੜੀ ਪਸੰਦ ਕਰ ਲਾ। ਵੇ ਬੋਲਣ ਦਾ ਢੰਗ ਇਹਨੂੰ ਨਹੀਂ ਪਤਾ, ਨਹੀਂ ਕੀ ਊਟ ਪਟਾਂਗ ਬੋਲੀ ਜਾਂਦੀ ਹੈ।
ਐਨੀ ਰਿਸਪੈਕਟ ਨਾਲ ਤਾਂ ਬੋਲੀ ਜਾਂਦੀ ਸੀ ਨਾ, ਹੁਣ ਸਾਰੀ ਤੈਨੂੰ ਬੇਬੇ ਕਹਿਣ ਲੱਗ ਜੇ ਇੱਕ ਦਿਨ 'ਚ ਹੀ।
ਨਾ ਜਿਹੜੇ ਆਹ ਚੱਜ ਜੇ ਕਰਦੇ ਸੀ, ਇਹ ਸਾਥੋਂ ਨਹੀਂ ਝੱਲੇ ਜਾਣੇ ਪੁੱਤ।
ਹਾਂ,
ਓਏ ਫਿਰ ਹੱਥ 'ਚ ਹੱਥ ਹੀ ਪਾਇਆ ਸੀ, ਫਿਰ ਕਿੱਡੀ ਗੱਲ ਐ।
ਚੰਗਾ ਵੇ, ਚੁੱਪ ਕਰ ਜਾ।
ਸ਼ਰਮ ਨਹੀਂ ਆਉਂਦੀ ਤੈਨੂੰ?
ਵੇ ਸ਼ਰਮ ਮੰਨ ਲਿਆ ਕਰੋ ਮਾੜਾ ਮੋਟਾ ਵੱਡੇ ਛੋਟਿਆਂ ਦੀ, ਸਿਆਣਿਆਂ ਬਿਆਣਿਆਂ ਦੇ ਝੱਟੇ 'ਚ ਖੇਹ ਪਾਤੀ ਬਿੰਤ 'ਚ।
ਨਾ ਸਿਰ 'ਚ ਖੇਪ ਹੋਣ ਨੂੰ ਕੀ ਕਰਤਾ ਮੈਂ? 2 ਮਿੰਟ ਤੁਹਾਡੇ ਤੋਂ ਬੈਠ ਨਹੀਂ ਜਾਂਦਾ ਸੀ? ਬੇਇੱਜ਼ਤੀ ਕਰਵਾ ਕੇ ਰੱਖਤੀ ਉਹ ਕੁੜੀ ਮੇਰੇ ਅੱਗੇ।
ਅੱਛਾ, ਤੇਰੀ ਤਾਂ ਬੇਇੱਜ਼ਤੀ ਹੋਊਗੀ ਤੇ ਸਾਡੀ ਨਹੀਂ ਬੇਇੱਜ਼ਤੀ ਹੁੰਦੀ ਜਿਹੜੇ ਇੱਥੇ ਦੇਖਦੇ ਰਹੇ ਆ ਸਾਨੂੰ?
ਉਹ ਮੇਰੀ ਗੱਲ ਸੁਣੋ, ਮੈਂ ਤਾਂ ਅੰਦਰ ਜਾਣਾ। ਨਾਲੇ ਗੱਲ ਸੁਣੋ, ਚਾਹ ਬਣਾਉਣ ਦੀ ਲੋੜ ਨਹੀਂ ਹੈਗੀ, ਉਹ ਪੀਂਦੀ ਨਹੀਂ ਹੈਗੀ ਆਪਦਾ।
ਦੇਖ ਲੈ ਕੀ ਚੱਜ ਹੁੰਦੇ ਆ, ਹਜੇ ਆਖੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ। ਹਾਏ ਹਾਏ, ਵਾਹਿਗੁਰੂ ਵਾਹਿਗੁਰੂ, ਭੋਰਾ ਹੀ ਸੰਗ ਸ਼ਰਮ ਨਹੀਂ ਪੱਲੇ, ਭੋਰਾ ਹੀ ਸੰਗ ਸ਼ਰਮ।
ਉਹ ਭਾਗਵਾਨ ਨੇ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਤੂੰ ਇਹਦੇ ਖਾਨੇ 'ਚ ਪਾ, ਦਿਮਾਗ 'ਚ ਪਾ ਦੇ ਜਵਾਕ ਜਿਹਦੇ, ਨਹੀਂ ਪੱਟੀ ਮੇਸ ਹੋ ਜੂ ਸਾਰੀ ਉਮਰ ਦੀ। ਆ ਕਜੀਆ ਕਲੇਸ਼ਾ 'ਚ ਤਾਂ ਸ਼ੁਰੂ ਹੁੰਦਾ ਹੈ।
ਮੈਂ ਤਾਂ ਚਿੱਟਾ ਜਵਾਬ ਦੂੰ, ਚਾਹੇ ਕੁਛ ਹੋ ਜੇ।
ਆਹੋ, ਚੰਗੀ ਰਹੇਗੀ।
ਨਾ, ਜਵਾਬ ਹੀ ਹੈ ਮੇਰਾ ਤਾਂ ਪੱਕਾ।
ਬਸ ਠੀਕ ਹੈ।
ਬਸ।
ਨਹੀਂ, ਇਹਨਾਂ ਦੇ ਕੁੜੀ ਜੀ ਬੜੀ ਸੀ, ਅੱਧਾ ਘੰਟਾ ਹੋ ਗਿਆ, ਨਾ ਤਾਂ ਉਹ ਬਾਹਰ ਨਿਕਲੀ ਹੈਗੀ। ਐਂ ਕਰਦੀ ਆ, ਚਾਚੀ ਨੂੰ ਦੇਖਦੀ ਆ, ਪੁੱਛ ਕੇ ਆਉਣੀ ਆ ਭਲਾ ਕੌਣ ਹੈ।
ਲੈ ਆ ਕਿੱਧਰੋਂ ਆਉਂਦੇ ਜੱਗ ਬਾਣੀ ਦਾ ਅਖਬਾਰ ਤੇ। ਲੈ ਪੁੱਤ, ਮਾੜੇ ਜਿਹੇ ਖੜੀ ਹੋਈ, ਤੈਨੂੰ ਕਮਰਾ ਦਿਖਾਵਾਂ ਤੁਹਾਡਾ, ਆ ਜਾ।
Okay okay.
ਲੋਕਾਂ ਤੋਂ ਲਾਇਆ।
ਚੁੱਪ ਕਰ ਜਾ, ਆਉਂਦੀ ਆ। ਚੁੱਪ ਕਰ ਜਾ, ਕਮਾਂਡਣ ਆਉਂਦੀ ਆ।
ਕਿਵੇਂ ਚਾਚੀ?
ਠੀਕ ਆ ਭਾਈ, ਤੂੰ ਦੱਸ।
ਠੀਕ ਹੈ, ਵਧੀਆ।
ਕਿਵੇਂ ਆਈ?
ਐਵੇਂ ਆ ਗਈ ਸੀ ਮੈਂ ਤਾਂ।
ਅੱਛਾ ਅੱਛਾ।
ਹੋਰ ਮੈਂ ਕਿਹਾ ਚਾਚੀ ਕੋਲ ਜਾਇਆ ਮਾ। ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਵਧੀਆ।
ਚਾਹ ਪਾਣੀ ਪੁੱਛ ਲੈਂਦੀ ਅੰਮੀ।
ਚਾਹ ਪੀਵੇਂਗੀ ਪੁੱਤ?
ਨਾ ਨਾ ਚਾਚੀ, ਚਾਹ ਤਾਂ ਮੈਂ ਹੁਣ ਪੀ ਕੇ ਆਈ ਸੀ ਘਰੇ।
ਅੱਛਾ।
ਹਾਂ ਚਾਚੀ, ਮੈਂ ਤਾਂ ਐ ਪੁੱਛਦੀ ਸੀ, ਤੁਹਾਡੇ ਉਹ ਕੁੜੀ ਜੀ ਕੌਣ ਆਈ ਸੀ?
ਹੈ? ਅੱਛਾ ਅੱਛਾ, ਉਹ ਤਾਂ ਬਾਗੀ ਕੁੜੀ ਤੇ ਕੋਈ ਕੰਮ ਆਈ ਸੀਗੀ ਕਿਤਾਬਾਂ ਕਤੂਬਾਂ ਜੀਆਂ ਲੈਣ।
ਹੈਂ, ਭੱਗ ਵੀ ਗਈ ਚਾਚੀ, ਮੈਂ ਦੇਖੀ ਨਹੀਂ ਜਾਂਦੀ।
ਉਹ ਤਾਂ ਪੁੱਤ ਉਹਦੀ ਮੁੜ ਗਈ ਸੀ ਕਿਤਾਬਾਂ ਲੈ ਕੇ।
ਤੁਸੀਂ ਕਰੋ ਗੱਲਾਂ ਅੰਮੀ, ਮੈਂ ਅੰਦਰੋਂ ਫੋਨ ਚਾਰਜ ਲਾਇਆ ਵਾਂ।
ਚੰਗਾ ਪੁੱਤ।
ਨਾ ਚਾਚੀ, ਮੈਂ ਤਾਂ ਇੱਥੇ ਹੀ ਖੜੀ ਆ, ਅੱਧਾ ਘੰਟਾ ਹੋ ਗਿਆ ਗੇਟ ਮੂਹਰੇ, ਮੈਂ ਨਿਕਲੂਗੀ ਨਿਕਲੂਗੀ, ਨਾ ਭਾਈ ਮੈਂ ਤਾਂ ਦੇਖੀ ਨਹੀਂ ਜਾਂਦੀ।
ਲੈ ਫੋਟ ਦੱਸ, ਤੂੰ ਉਹਦੀ ਰਾਖੀ ਤੇ ਬੈਠੀ ਸੀ? ਉਹ ਤਾਂ ਕਿਤਾਬਾਂ ਲੈਣ ਆਈ ਸੀ, ਐਂ ਆਈ ਐਂ ਬਾਗੀ।
ਨਹੀਂ ਚਾਚੀ, ਮੈਂ ਤਾਂ ਦੇਖੀ ਜਾਂਦੀ ਸੀ, ਮੈਂ ਇਹਨਾਂ ਦੇ ਕਦੇ ਕੁੜੀ ਜੀ ਦੇਖੀ ਨਹੀਂ ਹੈਗੀ ਆਹ, ਮਾਂ ਪਤਾ ਨਹੀਂ ਕੌਣ ਹੈਗੀ।
ਨਹੀਂ ਭਾਈ, ਸਾਡੇ ਵੀ ਸਕੀਰੀਆਂ 'ਚ ਕੁੜੀਆਂ ਹੈਗੀਆਂ ਨੇ। ਉਹ ਤਾਂ ਸਾਡੀ ਦੂਰ ਦੀ ਸਕੀਰੀ 'ਚੋਂ ਕੁੜੀ ਪੜ੍ਹਦੀ ਸੀ, ਉਹ ਫਿਰ ਮੈਨੂੰ ਪੁੱਛ ਲਿਆ ਉਹਨੇ, ਮੈਂ ਮੁੰਡੇ ਨੂੰ ਦੱਸਤਾ, veerinder ਕਹਿੰਦਾ ਕਿਤਾਬਾਂ ਮੇਰੇ ਕੋਲੇ ਪਈਆਂ ਨੇ, ਇੱਥੋਂ ਲੈ ਜੂਗੀ।
ਅੱਛਾ ਚਾਚੀ।
ਹਾਂ, ਹੋਰ ਤਾਂ ਕੀ ਆ।
ਆਹ ਚਾਚੀ ਗੇਟ ਜਾ ਕਿਵੇਂ ਖੜਕੀ ਜਾਂਦਾ।
ਉਹ ਤਾਂ ਪੁੱਛਣਾ ਪੜੀਏ, ਆ veerinder ਦੇ ਕੰਮ ਨੇ ਪੁੱਠੇ ਜੇ। ਕੁੱਤਾ ਚੱਕ ਲਿਆ ਸਾਡੀ ਸਕੀਰੀ ਚੋਂ, ਮੇਰੀ ਭੂਆ ਕੋਲੇ ਸੀਗਾ, ਅਖੇ ਮੈਨੂੰ ਸੋਹਣਾ ਲੱਗਦਾ, ਉਹ ਲਿਆ ਕੇ ਹੁਣ ਅੰਦਰ ਅੜਾਇਆ। ਉਹ ਜਦੋਂ ਮੈਂ ਤੁਰਦੀ ਆ ਮੇਰੇ ਮਗਰੀ ਭੱਜ ਲੈਂਦਾ। ਮੈਂ ਜਾਣਾ ਸੀ ਕੰਮ, ਮੈਂ ਆਖਿਆ ਇਹਨੂੰ ਮੈਂ ਅੰਦਰ ਹੀ ਬੰਦ ਕਰ ਦਿਆਂ।
ਅੱਛਾ ਅੱਛਾ, ਫਿਰ ਅੰਦਰ ਬੰਦ ਕਰਤਾ ਹੈ ਤਾਂ ਹੀ।
ਹੋਰ ਮੈਂ ਬੰਦ ਕਰਤਾ।
ਇਹ ਤਾਂ ਬਾਹਲੀ ਖੜਕੀ ਜਾਂਦਾ ਚਾਚੀ ਗੇਟ।
ਉਹ ਵਿੱਚ ਮਾਰਦਾ ਨਾ ਪੈਰ ਪੂਰ, ਉਹ ਕਹਿੰਦਾ ਮੈਨੂੰ ਖੋਲ। ਹੁਣ ਬੈਠਾ ਹੀ ਰਹਿਣ ਦੇ, ਮੈਂ ਕੰਮ ਕਰਕੇ ਆਉਣਾ ਹੈਗਾ।
ਅੱਛਾ,
ਹਾਂ, ਉਹ ਬਸ ਪੈਸਿਆਂ ਦਾ ਦੇਣ ਲੈਣ ਜਾ ਸੀ।
ਫਿਰ ਉਹ ਅੰਦਰ ਹੈ ਚਾਚੀ, ਇਹ ਕੁੱਤਾ ਗਾ ਕੌਣ ਬੰਦ ਕਰਕੇ ਚਾਚੀ ਅੰਦਰ ਆ? ਨੀ ਦੱਸ ਦੇ ਚਾਚੀ, ਚੁੱਪ ਕੇ ਬੈਠੀ ਐ।
ਕੀ ਦੱਸਾਂ, ਕੁਛ ਨਹੀਂ ਹੈਗਾ ਭਾਈ, ਤੂੰ ਵੀ ਬਾਹਲੇ ਪਰਦੇ ਫਰੋਲਦੀਆਂ ਅਗਲੇ ਦੇ।
ਲੈ ਚਾਚੀ, ਅੰਦਰ ਕੁੜੀ ਬੰਦ ਕਰਕੇ ਚਾਚੀ ਕਹਿੰਦੀ ਕੋਈ ਹੈ ਹੀ ਨਹੀਂ ਅੰਦਰ।
ਝੂਠੇ ਦੇ ਘਰ ਥਾਈ ਜਾਣੀ ਜੱਸੀ, ਤੇਰੇ ਵੀ ਵਰਤੇਵੇ ਚੱਜ ਦੇ ਹੈ ਹੀ ਨਹੀਂਗੇ ਵਰਤਣ ਵਾਲੇ।
ਨੀ ਚਾਚੀ ਮੈਂ ਤਾਂ ਊਂ ਆਈ ਸੀ, ਮੈਂ ਕਿਹਾ ਜਾ ਕੇ ਆਉਂਦੀ ਹਾਂ ਚਾਚੀ ਕੋਲੇ, ਹੁਣ ਅੰਦਰ ਬੰਦ ਕਰਕੇ ਮੈਨੂੰ ਕੀ ਪਤਾ ਲੱਗਦਾ ਤੁਸੀਂ ਨੇ ਜਾਂ ਖੋਲਦੇ ਹੋਣਾ। ਲੈ ਚਾਚੀ ਦੇਖ ਲਓ ਕੁੱਤਾ ਆ ਕੇ ਕਹਿੰਦੀ।
ਆ ਗਈ ਮੂੰਹ ਚੱਕ ਕੇ।
ਆਂਟੀ ਜੀ, ਤੁਸੀਂ ਮੈਨੂੰ ਲੌਕ ਕਾਹਤੋਂ ਕੀਤਾ ਸੀ?
ਪੁੱਤ ਤੂੰ ਸੋਹਣੀ ਬਾਹਲੀ ਐ, ਆ ਸਾਡੀ ਗਵਾਂਢਣ ਦੀ ਨਜ਼ਰ ਲੱਗਦੀ ਐ। ਮੈਂ ਆਖਿਆ ਮੇਰੀ ਧੀ ਨੂੰ ਨਜ਼ਰ ਨਾ ਲੱਗ ਜੇ।
veerinder, veerinder ਕਿੱਥੇ ਆ?
ਉਹ ਪੁੱਤ ਮੋਬਾਈਲ ਚਾਰਜ ਲਾਉਂਦਾ, ਆ ਜਾ ਬਹਿ ਜਾ।
ਹਾਏ,
ਸਤਿ ਸ੍ਰੀ ਅਕਾਲ ਭੈਣੇ। ਨਾ ਆ ਚਾਚੀ ਤਾਂ ਕਹਿੰਦੀ ਕੁੱਤਾ ਹੈ ਭੈਣੇ, ਮੈਂ ਆਖ ਕਿਤੇ ਕੁੱਤਾ ਉਹ ਕਰੀ ਜਾਂਦਾ।
ਵਾਟ, ਕੁੱਤਾ? ਆਂਟੀ ਜੀ, ਤੁਸੀਂ ਮੈਨੂੰ ਕੁੱਤਾ ਬੋਲਿਆ?
ਨਹੀਂ ਪੁੱਤ, ਐਸੇ ਨੂੰ ਉਲਟ ਸਮਝ ਆ ਗਈ, ਥੋੜਾ ਉੱਚਾ ਸੁਣਦਾ। ਮੈਂ ਤਾਂ ਇਹ ਕਿਹਾ ਸੀ, ਮੈਂ ਕਿਹਾ veerinder ਕਹਿੰਦਾ ਸੀ ਵੀ ਕੁੱਤਾ ਲਿਆਉਣਾ ਹੈ, ਤੇਰੀ ਨੂੰਹ ਨੂੰ ਬਾਹਲਾ ਪਸੰਦ ਆ। ਇਹਦਾ ਕੀ
ਨੂੰਹ ਨੂੰ
ਨਹੀਂ, ਕਈ ਵਾਰੀ ਬੋਲਦੇ ਬੋਲਦੇ ਕੁਝ ਹੋਰ ਹੀ ਨਿਕਲ ਜਾਂਦਾ ਮੈਥੋਂ ਵੀ।
ਹਾਂ, ਤੁਹਾਨੂੰ ਪਤਾ ਨਹੀਂ ਹੈਗਾ, ਮੈਂ ਆਂਟੀ ਜੀ ਦੀ ਨੂੰਹ ਆ ਲਵਪ੍ਰੀਤ। ਮੈਂ ਤੇ veerinder ਇੱਕ ਦੂਜੇ ਨੂੰ ਬਹੁਤ ਲਾਈਕ ਕਰਦੇ ਆ ਤੇ ਅਸੀਂ ਬਹੁਤ ਛੇਤੀ ਵਿਆਹ ਕਰਵਾ ਰਹੇ ਆ।
ਪੁੱਤ ਗੱਲ ਸੁਣ ਪੁੱਤ ਮੇਰੀ,
ਤੁਸੀਂ ਵੀ ਸਾਡੇ ਵਿਆਹ ਚ ਆਓਗੇ ਨਾ? ਤੇ ਹਾਂ ਸੱਚ, ਅਸੀਂ ਨਾ ਆਫਟਰ ਮੈਰਿਜ।
ਪੁੱਤ ਗੱਲ ਤਾਂ ਸੁਣ ਲੈ। ਉਹ ਪਤਾ ਨਹੀਂ ਕੀ ਆਉਂਦਾ ਹੈਗਾ, ਕੋਈ ਭਾਈ ਹਾਕਾ ਮਾਰਦਾ ਹੈਗਾ।
ਚਾਚੀ ਉਹ ਤਾਂ ਕੋਈ ਨਾ ਸੁਣਾ ਤਾਂ ਦੇਣ ਦੇ, ਸੁਣਾ ਤਾਂ ਦੇਣ ਦੇ।
ਨਹੀਂ ਆ ਜਾ ਚੱਲੀਏ ਆਪਾਂ। ਕੀ ਕੋਈ ਨਾ ਮੈਂ ਸੁਣਾਉਂਦੀ ਆ ਤੈਨੂੰ।
ਚਾਚੀ
veerinder, veerinder ਪੁੱਤ ਆਈ,
ਕੀ ਹੋਇਆ ਬੇਬੇ?
ਉਹ ਕੋਈ ਹਾਕਾ ਮਾਰਦਾ, ਚੱਲ ਉਹ ਤਾਂ ਮੈਂ ਦੇਖਦੀ ਆ, ਤੂੰ ਬੈਠ ਇੱਥੇ, ਆ ਜਾ
ਚਾਚੀ ਬੈਠ ਤਾਂ ਜਾ।
ਮੰਮੀ ਜੀ, ਤੁਸੀਂ ਬੈਠੋ ਤਾਂ ਸਹੀ, ਆਪਾਂ ਹਾਲੇ ਸਾਰੀ ਸਟੋਰੀ ਸੁਣਾਉਣੀ
ਆਪਾਂ ਚੱਲ।
ਉਹ ਨਹੀਂ, ਇਹਨਾਂ ਦੇ ਘਰੋਂ ਬੁਲਾਈ ਜਾਂਦੇ ਨੇ ਕੋਈ
ਹੈ। ਮੈਂ ਤਾਂ
ਉਹ ਬੁਲਾਈ ਜਾਂਦੇ ਨੇ ਪੁੱਤ, ਹਾਕਾ ਮਾਰਦੇ ਨੇ।
ਹੋਰ।
ਆ ਮੈਂ ਆ ਗਈ, ਹਾਂ 2 ਮਿੰਟ
ਉਹਨਾਂ ਦੇ ਘਰੇ।
ਹਾਂ ਹਾਂ।
'ਚ ਹੀ ਆ ਗਈ। ਉਹ ਕੋਈ ਬੁੜੀ ਹਾਕਾ ਮਾਰਦੇ ਨੇ, ਬੈਠਣ ਜਾਣਾ ਹੈਗਾ। ਚੱਲ ਨਹੀਂ ਭੈਣੇ, ਮੈਨੂੰ ਬੁਲਾਉਂਦਾ, ਤੈਨੂੰ ਕੋਈ ਨਹੀਂ ਬੁਲਾਉਂਦਾ।
ਚਾਚੀ ਮੈਨੂੰ ਕੋਈ ਨਹੀਂ ਬੁਲਾਉਂਦਾ।
ਉਹ ਲਵਪ੍ਰੀਤ, ਤੁਹਾਨੂੰ ਨਹੀਂ ਪਤਾ ਇਹਦਾ, ਇਹਨੂੰ ਤਾਂ ਸਾਰੇ ਪਿੰਡ 'ਚ ਜੱਗ ਬਣੀ ਦਾ ਨਾਂ ਨਾਲ ਮਸ਼ਹੂਰ ਹੈ ਇਹ। ਜਿੱਥੇ ਇਹ ਰਹਿੰਦੀ ਹੈ ਨਾ, ਸੀਸੀਟੀਵੀ ਲਵਾਉਣ ਦੀ ਲੋੜ ਨਹੀਂ ਹੈਗੀ। ਅੱਗੇ ਤੁਹਾਡੇ ਘਰੇ ਇੱਕ ਕੁੜੀ ਵੜੀ ਸੀ ਵੀ ਅੱਧੇ ਘੰਟੇ ਦੀ ਬਾਹਰ ਹੀ ਖੜੀ ਰਹੀ, ਕਹਿੰਦੀ ਮੁੜ ਕੇ ਬਾਹਰ ਤਾਂ ਨਿਕਲੀ ਨਹੀਂ। ਇਹੋ ਜਿਹੀ ਹੈ ਇਹ। ਤਾਂ ਕਹਿੰਦੀ ਸੀ ਜੇ ਇਹਨੂੰ ਮਾੜੀ ਜਿਹੀ ਵੀ ਗੱਲ ਪਤਾ ਲੱਗੀ ਨਾ, ਇਹ ਪਹਿਲਾਂ ਹੀ ਲੀਕ ਕਰ ਦੂਗੀ ਸਾਰੇ ਪਿੰਡ 'ਚ। ਤੈਨੂੰ ਪਤਾ ਤਾਂ ਹੈਗਾ ਮੇਰੇ ਘਰਦਿਆਂ ਦਾ ਫਿਰ।
ਚਲ ਠੀਕ ਹੈ ਯਾਰ veerinder, ਮੈਨੂੰ ਤਾਂ ਛੱਡਿਆ ਯਾਰ, ਮੈਂ ਤਾਂ ਜਾਣਾ ਘਰੇ ਹੁਣ, ਬਸ ਬਹੁਤ ਹੋ ਗਿਆ।
ਉਹਨੂੰ ਅੰਦਰ ਵੜ ਜਾਣ ਦੇ, ਚੱਲ ਆ ਜਾ, ਮੈਂ ਛੱਡ ਕੇ ਆਉਣਾ ਤੁਹਾਨੂੰ, ਆ ਜਾਓ।
ਹਾਂ ਭਾਈ ਠੀਕ ਆ, ਬਸ ਤੈਨੂੰ ਪਤਾ ਹੀ ਹੈ ਕਲਯੁੱਗ ਦਾ, ਠੀਕ ਤਾਂ ਕਰ ਰੱਖਿਆ। ਲੈ ਹੋਰ ਆ ਤੇਰੇ ਭਾਣਜੇ ਨੇ ਹੋਰ ਹੀ ਨਵਾਂ ਖੂਹ ਪੱਟਤਾ, ਤੈਨੂੰ ਦੱਸਾਂ ਵੇ। ਉਹੀ ਕਹਿਨੀ ਆ, ਆ ਕੋਈ ਪੜ੍ਹਦੀ ਪੁੜ੍ਹਦੀ ਆ ਨਾਲ ਕੁੜੀ, ਉਹ ਪਸੰਦ ਕਰ ਲਈ, ਆਖੇ ਵਿਆਹ ਹੀ ਕਰਾਉਣਾ ਇਹਦੇ ਨਾਲ ਪੱਕਾ ਹੀ, ਬਸ ਹੁਣੀ ਜੇ ਨਾ ਕਰਿਆ ਤਾਂ ਜ਼ਹਿਰ ਖਾ ਕੇ ਮਰ ਜੂ। ਵੀਰ ਹਾਰ ਕੇ ਡਰਦਿਆਂ ਨੇ ਐਂ ਕਹਿਤਾ ਵੀ ਚੱਲ ਕੁੜੀ ਦੇਖ ਲਾਂਗੇ, ਕੁੜੀ ਦੇਖ ਲਾਂਦੇ, ਗੱਲ ਕਰ ਲਈ। ਕਹਿੰਦਾ ਮੈਂ ਤਾਂ ਹੁਣੀ ਲੈ ਕੇ ਆਉਣਾ ਘਰੇ। ਭਾਈ ਲੜਦਿਆਂ ਲੜਾਉਂਦਿਆਂ ਉਹਦਾ ਪਿਓ ਬਥੇਰਾ ਲੜਿਆ ਮੇਰੇ ਨਾਲ, ਮੈਂ ਵੀ ਬਥੇਰੇ ਹੱਥ ਬੰਨੇ, ਪੁੱਤ ਨਾ ਇਹ ਕੰਮ ਕਰੀ, ਨਾ ਕਰੀ, ਨਹੀਂ ਮਿਟਿਆ। ਹਾਂ ਫਿਰ ਘਰੇ ਲਿਆਇਆ, ਲੈ ਕਾਮਲਿਆ, ਫਿਰ ਮੈਂ ਹੋਰ ਕੀ ਕਰਦੀ? ਲੈ ਦੱਸ, ਇਹੀ ਤਾਂ ਤੇਰੇ ਭਣੋਈਆ ਕਹਿੰਦਾ ਸੀ। ਫਿਰ ਹੁਣ ਸਾਡੇ ਵੀਰਾ ਬੱਸ ਦੀ ਗੱਲ ਨਾ ਰਹੀ, ਉੱਤੋਂ ਦੀ ਹੋ ਗਿਆ। ਫਿਰ ਮੈਨੂੰ ਐਂ ਹੋ ਗਿਆ ਵੀ ਕਲਯੁੱਗ ਹੈਗਾ, ਕੀ ਪਤਾ ਜੇ ਕੁਛ ਕਰ ਲਿਆ ਤਾਂ ਫਿਰ ਕੀ ਕਰਾਂਗੇ। ਫਿਰ ਤੁਹਾਡੇ ਵਰਗਿਆਂ ਨਹੀਂ ਕਹਿਣਾ ਸੀ ਵੀ ਚੱਲ ਭਾਈ ਦੇਖੀ ਜਾਂਦੀ, ਵਿਆਹ ਤਾਂ ਇੱਕ ਦਿਨ ਕਰਨਾ ਹੀ ਸੀ ਇੱਕ ਕੁੜੀ ਨਾਲ, ਇਹਦੇ ਨਾਲ ਕਰ ਦਿੰਦੇ। ਹਾਂ ਲੈ ਆਇਆ, ਸੁਣਦਾ ਤਾਂ ਹੈ ਨਹੀਂ ਫਿਰ ਤੂੰ, ਮੈਂ ਤੈਨੂੰ ਉਹੀ ਤਾਂ ਦੱਸਦੀ ਆ। ਕੁੜੀ ਸੋਹਣੀ ਸੁਨੱਖੀ ਤਾਂ ਬਥੇਰੀ ਐ, ਊਂ ਕੱਦ ਤਾਂ ਥੋੜਾ ਜਿਹਾ ਮਾਦਰਾ ਸੀ, ਚੱਲ ਕੋਈ ਗੱਲ ਨਹੀਂ, ਰੰਗ ਦੀ ਤਾਂ ਬਥੇਰੀ ਚਿੱਟੀ ਸੀ। ਮਰਨਾ ਉਹੀ ਗੱਲ ਹੈ, ਗੋਰੀ ਚਮੜੀ ਤੇ ਮਰ ਗਿਆ, ਅਕਲ ਧੇਲੇ ਦੀ ਨਹੀਂ ਉਹਨੂੰ। ਬੋਲੇ ਆਂਟੀ ਜੀ ਅੰਕਲ ਜੀ, ਹੋਰ ਹੀ ਉਹ ਤਾਂ ਊਟ ਪਟਾਂਗ ਮਾਰੇ, ਪੁੱਠਾ ਸਿੱਧਾ ਜਿਹਾ ਬੋਲੇ। ਭਾਈ ਮੈਨੂੰ ਤਾਂ ਉਹਦੀ ਸਮਝ ਨਾ ਆਵੇ ਭੋਰਾ ਵੀ। ਆਹੋ ਵੇ ਆਹੀ ਅੰਗਰੇਜ਼ੀ ਹੀ ਬੋਲਦੀ ਸੀ, ਮੈਨੂੰ ਕੀ ਪਤਾ ਮੱਚਣਾ ਕੀ ਬੋਲਦੀ ਤੀ ਕੀ ਨਾ। ਮੈਂ ਗਈ ਪਾਣੀ ਲੈ ਕੇ, ਆਖੇ ਕੰਚ ਦੇ ਗਲਾਸ ਨਹੀਂ ਤੁਹਾਡੇ, ਆਖੇ ਪਾਣੀ ਠੰਡਾ ਹੈ। ਭਾਈ ਉਹ ਤਾਂ 18 ਨਖਰੇ ਕਰੇ ਕੁੜੀ, ਮੇਰਾ ਤਾਂ ਬਲੱਡ ਵਧਣ ਵਾਲਾ ਹੋ ਗਿਆ। ਮੈਂ ਆਖਿਆ ਲੋਹੜਾ ਆ ਗਿਆ, ਜਦੋਂ ਅੱਜ ਹੀ ਪਹਿਲੇ ਦਿਨ ਹੀ ਮੇਰੇ ਘਰੇ ਆ ਕੇ ਮੇਰੇ ਤੇ ਹੀ ਕਾਨੂੰਨ ਛਾਂਟਦੀ ਐ, ਇਹ ਕਿੱਥੋਂ ਕੱਟ ਲੂਗੀ ਮੇਰੇ ਨਾਲ।
ਭਾਈ 10 ਕੁ ਮਿੰਟ ਬੈਠੇ, ਹਜੇ ਪਾਣੀ ਪੀਤਾ ਹੀ ਨਹੀਂ ਸੀ, ਐਨੇ ਨੂੰ ਤੇਰਾ ਭਣੋਈਆ ਆ ਗਿਆ। ਫਿਰ ਪਾਣੀ ਗਰਮ ਕਰਕੇ ਦਿੱਤਾ, ਫਿਰ ਭਣੋਈਆ ਆਇਆ ਤੇਰਾ, ਉਹਨੂੰ ਵੀ ਭਾਈ ਸਿੱਧੀ। ਫਿਰ ਤੈਨੂੰ ਕੀ ਦੱਸਾਂ ਭਰਾਵਾ, ਉਹ ਗੱਲ ਹੋਈ ਜਿਹੜੀ ਕਿਤੇ ਨਹੀਂ ਹੋਈ। ਹਾਂ ਬਸ ਮੈਂ ਤੈਨੂੰ ਦੱਸ ਨਹੀਂ ਸਕਦੀ ਭਾਈ, ਅਸੀਂ ਤਾਂ ਸ਼ਰਮ ਨਾਲ ਅੰਨੇ ਹੋਣ ਵਾਲੇ ਹੋ ਗਏ ਦੋਨੇ ਜੀ। ਅਸੀਂ ਤਾਂ ਛੇਕੜ ਦੀ ਬਾਹਰ ਉੱਠ ਕੇ ਤੁਰ ਪਏ। ਵੇ ਕਹਿੰਦੀ ਚੰਡੀਗੜ੍ਹ ਰਿਹਾ ਕਰਾਂਗੇ ਅਸੀਂ ਤਾਂ। ਆਹੋ ਲੈ, ਚੰਡੀਗੜ੍ਹ ਰਹਿਣ ਵਾਲੀ ਰੋਟੀਆਂ ਸਾਨੂੰ ਫਿਰ ਮੈਨੂੰ ਕੀ ਸੁੱਖ ਹੋਇਆ ਉਹਦਾ? ਨਹੀਂ ਦਈ ਖੜੀ ਆ ਪੂੜੇ ਸਾਨੂੰ ਤਾਂ ਫਿਰ। ਨਾ ਮੈਂ ਮੁੰਡੇ ਨੂੰ ਤਾਂ ਹਜੇ ਕੁਛ ਨਹੀਂ ਸੀ ਕਿਹਾ, ਮੈਂ ਤਾਂ ਚੁੱਪ ਕਰਕੇ ਉੱਠ ਕੇ ਆ ਗਈ। ਫਿਰ ਮੈਂ ਬਾਹਰੇ ਪਲਾ ਕੇ ਝੰਡ ਜੀ ਕੀਤੀ ਅਸੀਂ ਦੋਨਾਂ ਜਣਿਆਂ ਨੇ, ਜਿੰਨੀ ਕੁ ਸਾਥੋਂ ਹੋਈ, ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੂੰ ਦੇਖਣੇ ਚੱਜ ਦੀ ਕੁੜੀ ਦੇਖ ਹੈਂ। ਹਜੇ ਤਾਂ ਉਲਟਿਆ ਸਾਨੂੰ ਪੈ ਗਿਆ, ਆਖੇ ਤੁਸੀਂ ਮੇਰੀ ਬੇਇੱਜ਼ਤੀ ਕਰਤੀ, ਉਹਦੇ ਬੈਠਾ ਮੈਨੂੰ ਐਂ ਬੋਲੇ। ਆਹੋ ਇਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ ਜਵਾਕ ਜਾ। ਮੈਨੂੰ ਨਹੀਂ ਪਤਾ ਭਰਾਵਾ, ਆਪਦਾ ਮੌਕਾ ਸਾਂਭੋ ਜਿਵੇਂ ਮਰਜ਼ੀ ਸਾਂਭੋ, ਮੈਂ ਤਾਂ ਨਹੀਂ ਇਹ ਕੁੜੀ ਵਿਆਹ ਕੇ ਲਿਆਉਣੀ ਘਰੇ ਨਾ, ਕੁਛ ਹੋ ਜੇ, ਮਰਦਾ ਤਾਂ ਮਰੇ, ਫਿਰ ਦੇਖੀ ਜਾਊ। ਸਾਂਭ ਲਿਓ ਆਪਦਾ ਮੌਕਾ। ਆਹੋ ਸਮਝਾ ਦੀ ਫੋਨ ਲਾ ਕੇ। ਆਹੋ ਚੰਗਾ ਭਾਈ।
ਆ ਲਓ ਜੀ, ਚਾਹ ਪੀ ਲਓ।
ਨਾ ਹੁਣ ਕੜੀ ਚੌਲ ਨਾਲ ਮੈਂ ਚਾਹ ਪੀਊਂਗਾ? ਕੋਈ ਲੱਲਾ ਖੱਖਾ ਹੈਗਾ ਦੋਨਾਂ ਦਾ?
ਤੁਸੀਂ ਆਪੇ ਤਾਂ ਕਿਹਾ ਸੀ ਵੀ ਪ੍ਰੀਤ ਚਾਹ ਬਣਾ ਦੇ।
ਹਾਂ ਕਿਹਾ ਸੀ, ਫਿਰ ਜਦੋਂ ਤੈਨੂੰ ਪਤਾ ਵੀ ਜਦੋਂ ਮੈਂ ਕੜੀ ਚੌਲ ਖਾਣ ਲੱਗ ਗਿਆ, ਫਿਰ ਮੈਂ ਚਾਹ ਪੀਊਂਗਾ ਉਹਦੇ ਨਾਲ? ਦਿਮਾਗ ਤੋਂ ਕੰਮ ਲੈ ਲਿਆ ਕਰ, ਮੋਟੇ ਦਿਮਾਗ।